ਦਿੱਲੀ ਦੇ ਐੱਲ.ਜੀ. ਨੇ ਅਰਵਿੰਦ ਕੇਜਰੀਵਾਲ ਖਿਲਾਫ NIA ਜਾਂਚ ਦੀ ਸਿਫਾਰਿਸ਼ ਕੀਤੀ ਹੈ। ਇਸ ਤੇ ਬੋਲਦਿਆਂ ਬਠਿੰਡਾ ਤੋਂ ਆਪ ਦੇ ਉਮੀਦਵਾਰ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਈਡੀ ਨੇ ਬਿਨਾਂ ਵਜ੍ਹਾ ਉਲਝਾ ਦਿੱਤਾ ਹੈ ਤਾਂ ਜੋ ਲੋਕ ਸਭਾ ਚੋਣਾਂ ਜਿੱਤੀਆਂ ਜਾ ਸਕਣ। ਵਹਿਮ ਵੀ ਅਜਿਹਾ ਹੀ ਹੁੰਦਾ ਹੈ ਜਿਵੇਂ ਕਿ ਕਿਸੇ ਸਮੇਂ ਇੰਦਰਾ ਗਾਂਧੀ ਨਾਲ ਹੋਇਆ ਸੀ, ਪਰ ਚਾਰ ਜੂਨ ਨੂੰ ਮੋਦੀ ਸਰਕਾਰ ਦਾ ਇਹ ਵਹਿਮ ਵੀ ਚਲਾ ਜਾਵੇਗਾ। ਬਠਿੰਡਾ ਆਮ ਆਦਮੀ ਪਾਰਟੀ ਨੇ ਕਿਹਾ ਕਿ ਪੰਜਾਬ 'ਚ ਨਸ਼ਿਆਂ ਦੇ ਮੁੱਦੇ ਨੂੰ ਲੈ ਕੇ ਕਿਸਾਨ ਵਿਰੋਧ ਨਹੀਂ ਕਰ ਰਹੇ, ਪਰ ਨਸ਼ਿਆਂ ਦੇ ਖਾਤਮੇ ਦਾ ਕੰਮ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ। ਗੁਰਮੀਤ ਸਿੰਘ ਖੁੱਡੀਆਂ ਨੇ ਬਠਿੰਡਾ ਦੀ ਮੌਜੂਦਾ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ, ਜੋ ਕਿ ਫੂਡ ਪ੍ਰੋਸੈਸਿੰਗ ਮੰਤਰਾਲੇ ਵਿੱਚ ਵੀ ਮੰਤਰੀ ਨੇ, ਬਠਿੰਡਾ ਵਿੱਚ ਫੂਡ ਪ੍ਰੋਸੈਸਿੰਗ ਸੰਬੰਧੀ ਕੋਈ ਕੰਮ ਨਹੀਂ ਕੀਤਾ। ਇਸ ਮੌਕੇ ਗੁਰਮੀਤ ਸਿੰਘ ਖੁੱਡੀਆਂ ਨੇ ਹੋਰ ਕੀ ਕਿਹਾ, ਤੁਸੀਂ ਆਪ ਹੀ ਸੁਣੋ।
ਅਹ ਵੇਖੋ, ਇਹ ਗੱਲ ਐਲਜੀ ਸਾਹਿਬ ਪਹਿਲਾਂ ਵੀ ਕਹਿ ਸਕਦੇ ਸੀ, ਕਦੋਂ ਦੀ ਗੱਲ ਹੈ, ਕੀ ਹੈ, ਕਿਉਂਕਿ ਜਦੋਂ ਇਹ ਗੱਲ ਚੱਲ ਰਹੀ ਹੈ, ਕੇਜਰੀਵਾਲ ਜੀ ਹੋਰਾਂ ਨੂੰ ਈਡੀ ਨੇ ਜਾਂ ਮੋਦੀ ਹੋਰਾਂ ਨੇ ਬਿਨਾਂ ਮਤਲਬ ਉਲਝਾਇਆ ਹੋਇਆ ਹੈ, ਤਾਂ ਉੱਥੋਂ ਉਹ ਚਾਹੁੰਦੇ ਆ ਵੀ ਇਲੈਕਸ਼ਨ ਕਿਵੇਂ ਨਾ ਕਿਵੇਂ ਲੋਕ ਸਭਾ ਦੀ ਨਿਕਲ ਜੇ, ਉਸ ਤੋਂ ਬਾਅਦ ਸਾਰਾ ਕੁਝ ਸਹੀ ਵੀ ਹੋ ਜਾਣਾ। ਪਹਿਲਾਂ ਸੰਜੇ ਸਿੰਘ ਜੀ ਹੋਰੀ ਅ, ਬਾਹਰ ਆਏ ਗਏ, ਕੋਈ ਇਲਜ਼ਾਮ, ਕੋਈ ਸਬੂਤ ਕਰਨ ਅ, ਦੇ ਨਹੀਂ ਸਕੇ। ਇਸੇ ਤਰ੍ਹਾਂ ਦੂਸਰੇ ਜਿਹੜੇ ਅ, ਸਾਡੇ ਮਿਨਿਸਟਰ ਸਾਹਿਬਾਨ ਸਨ, ਉਹ ਵੀ ਕਿਉਂਕਿ ਅ, ਦਿੱਲੀ ਦੇ ਲੋਕਾਂ ਲਈ ਉਹਨਾਂ 'ਚ ਉਹਨਾਂ ਦੇ ਦਿੱਲੀ ਦੇ ਲੋਕਾਂ ਉਹਨਾਂ ਪ੍ਰਤੀ ਬਹੁਤ ਪਿਆਰ ਸਤਿਕਾਰ ਸੀ, ਇਹ ਸਮਝਦੇ ਵੀ ਇਸ ਤਰ੍ਹਾਂ ਸ਼ਾਇਦ ਕਮਜ਼ੋਰ ਕਰ ਲਾਂਗੇ, ਪਰ ਕਈ ਵਾਰੀ ਭੁਲੇਖੇ ਹੁੰਦੇ ਆ। ਆਪਾਂ ਇਤਿਹਾਸ ਗਵਾਹ, ਕਿਸੇ ਵੇਲੇ ਸ਼੍ਰੀਮਤੀ ਇੰਦਰਾ ਗਾਂਧੀ ਨੇ ਪ੍ਰਧਾਨ ਮੰਤਰੀ ਹੁੰਦੇ ਐਮਰਜੈਂਸੀ ਲਾ ਲਈ, ਸਭ ਲੋਕਾਂ ਨੂੰ ਮੀਸਾ ਲਾ ਕੇ ਅੰਦਰ ਸਿੱਟਣ ਲੱਗ ਗਏ ਸੀ। ਪੰਜਾਬ ਦੀ ਵਿਰੋਧੀ ਲੀਡਰਸ਼ਿਪ ਉਸ ਵੇਲੇ ਅਕਾਲੀ ਦਲ ਸੀ, ਜਨਸੰਘ ਸੀ ਔਰ ਸਮਾਜਵਾਦੀ ਪਾਰਟੀ, ਜੈ ਪ੍ਰਕਾਸ਼ ਨਾਰਾਇਣ ਜੀ ਜਿਨ੍ਹਾਂ ਦੀ ਸਾਰਿਆਂ ਦੀ ਅ, ਅਗਵਾਈ ਕਰ ਰਹੇ ਸੀ, ਸਭ ਲੋਕ ਉਹਨੇ ਗ੍ਰਿਫਤਾਰ ਕਰਕੇ ਸਮਝਿਆ ਸੀ ਵੀ ਸੌਖਾ ਸੱਤਾ ਨੂੰ ਦੁਬਾਰੇ ਹਾਸਲ ਕਰ ਲੂੰਗੀ, ਪਰ ਨਹੀਂ, ਜਿੱਥੇ ਜਿਹੜੇ ਲੋਕ ਇਸ ਦੇਸ਼ ਨੂੰ ਅੰਗਰੇਜ਼ਾਂ ਤੋਂ ਆਜ਼ਾਦ ਕਰਾ ਸਕਦੇ, ਉਹ ਤਾਨਾਸ਼ਾਹ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ। ਤੋ ਮੋਦੀ ਹੋਰਾਂ ਨੂੰ ਇਸ ਗੱਲ ਦਾ ਭੁਲੇਖਾ ਟੁੱਟ ਜਾਊਗਾ ਜਦੋਂ ਚਾਰ ਜੂਨ ਨੂੰ ਅਹ, ਹਿੰਦੁਸਤਾਨ ਦੇ ਲੋਕਾਂ ਨੇ, ਖਾਸ ਕਰਕੇ ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਫਤਵਾ ਉਹਦੇ ਖਿਲਾਫ ਦੇਣਾ।
ਵਿਕਰਮ ਮਜੀਠੀਆ, ਵਿਕਰਮ ਮਜੀਠੀਆ, ਖੁੱਡੀਆਂ ਸਾਹਿਬ, ਵਿਕਰਮ ਮਜੀਠੀਆ ਅਹ, ਭਗਵੰਤ ਮਾਨ ਦੇ।
ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ।